ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਤਕਰੀਬਨ ਸਭ ਨੂੰ ਇਹ ਗੱਲ ਦਾ ਪਤਾ ਲੱਗ ਚੁੱਕਾ ਹੈ ਕਿਉਂਕਿ ਮੈਸੇਜ ਵੀ ਪੈ ਚੁੱਕੇ ਆ ਤੇ ਇੱਕ ਵੀਡੀਓ ਵੀ ਆਈ ਆ ਅੱਜ, ਹਨਾ, ਬਈ ਜਿਹੜੀ ਸਾਡੇ ਜਥੇਬੰਦੀ ਆ, ਜਿਹਦੇ ਵਿੱਚ ਕੋਈ ਮਾੜੇ ਮੋਟੇ ਮਨ ਮੁਟਾਵ ਜੋ ਵੀ ਸੀਗੇ, ਹਨਾ, ਉਸ ਚੀਜ਼ ਨੂੰ ਅਸੀਂ ਖਤਮ ਕਰਕੇ ਆਉਣ ਵਾਲੀ 2 ਤਰੀਕ ਐਤਵਾਰ ਨੂੰ, ਹਨਾ, ਇੱਕ ਸਾਂਝੀ ਮੀਟਿੰਗ ਜਿਹੜੀ ਸੱਦ ਲਈ ਆ, ਜਿਹਦੇ ਵਿੱਚ ਜਥੇਬੰਦੀ ਨੂੰ ਇੱਕ ਪਲੇਟਫਾਰਮ ਤੇ ਲਿਆ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਜਿਹੜਾ ਮਤਲਬ ਕਦਮ ਚੱਕਣ ਵਿੱਚ ਸਾਡੀ ਹੈਲਪ ਕੀਤੀ ਹੈ, ਕਿਉਂਕਿ ਸਾਡੀ ਕਾਫੀ ਦੇਰ ਤੋਂ ਇਸ ਗੱਲ ਦੇ ਉੱਤੇ ਸੀਗੀ ਲੱਗੀ ਹੋਈ, ਕੋਸ਼ਿਸ਼ ਸੀ ਲੱਗੀ ਸੀ ਕਿ ਜਥੇਬੰਦੀ ਨੂੰ ਅਸੀਂ ਇੱਕ ਜਗ੍ਹਾ ਤੇ, ਇੱਕ ਪਲੇਟਫਾਰਮ ਤੇ ਲਿਆਈਏ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਜਥੇਬੰਦੀ ਇੱਕ ਹੋਵੇ, ਉਹ ਤਾਂ ਚਾਹੁੰਦੇ ਆ ਵੀ ਜਥੇਬੰਦੀਆਂ ਆਪਸ ਵਿੱਚ ਪਾਟੀਆਂ ਰਹਿਣ। ਜੇ ਕੋਈ ਇੱਕ ਸੰਘਰਸ਼ ਕਰਦਾ ਹੈ ਤੇ ਅਸੀਂ ਦੂਜੇ ਨੂੰ ਆਪਦੀ ਮਤਲਬ ਨੇੜੇ ਰੱਖੀਏ ਤੇ ਉਹਨਾਂ ਦੇ ਸੰਘਰਸ਼ ਨੂੰ ਢਾਹ ਲਾਈਏ, ਹਨਾ। ਚਲੋ, ਜੋ ਵੀ ਗੱਲਾਂ ਬਾਤਾਂ ਹੁੰਦੀਆਂ, ਅਸੀਂ ਸਾਰੇ ਸਮਝਦਾਰ ਹਾਂ, ਕਾਫੀ ਲੰਬੇ ਸਮੇਂ ਤੋਂ ਅਸੀਂ ਸੰਘਰਸ਼ਾਂ ਦੇ ਰਾਹ ਤੇ ਚੱਲ ਰਹੇ ਹਾਂ ਤੇ ਬਹੁਤ ਵਧੀਆ ਗੱਲ ਆ ਕਿ ਸਾਰੇ ਸਾਥੀਆਂ ਦੀ ਸੋਚ ਇਹਦੇ ਵਿੱਚ ਇੱਕ ਥਾਂ ਤੇ ਆਈ ਹੈ ਕਿ ਸਾਨੂੰ ਜਿਹੜਾ ਇੱਕ ਪਲੇਟਫਾਰਮ ਤੇ ਆਉਣਾ ਹੀ ਪੈਣਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਐਤਵਾਰ 2 ਤਰੀਕ ਨੂੰ ਅਸੀਂ ਇਸ ਚੀਜ਼ ਨੂੰ ਅਮਲੀ ਰੂਪ ਵਿੱਚ ਵੀ, ਹਨਾ, ਮਤਲਬ ਸਾਰਾ ਕੁਝ ਓਕੇ ਹੋ ਜਾਊਗਾ, ਕਿਉਂਕਿ ਜਦੋਂ ਅਸੀਂ ਕੋਈ ਵੀ ਚੰਗਾ ਕੰਮ ਕਰਨ ਬਾਰੇ ਸੋਚਦੇ ਹਾਂ ਨਾ, ਤਾਂ ਸਮਝ ਲਓ ਉਹ ਕੰਮ ਹੋ ਜਾਂਦਾ। ਸੋ ਇਹ ਸਾਰਾ ਕੁਝ ਵਧੀਆ ਹੋ ਜਾਣਾ, ਉਮੀਦ ਆ। ਤੇ ਤੁਹਾਨੂੰ ਸਾਥੀਆਂ ਨੂੰ ਵੀ ਬੇਨਤੀ ਆ ਕਿ ਜਦੋਂ ਅਸੀਂ ਇੱਕ ਪਲੇਟਫਾਰਮ ਤੇ ਹੋਵਾਂਗੇ, ਅੱਗੇ ਲੜਾਈ ਲੜਾਂਗੇ, ਕਿਉਂਕਿ ਸਰਕਾਰ ਨੇ ਜੋ ਕੁਝ ਕੀਤਾ ਸਾਡੇ ਸਭ ਦੇ ਸਾਹਮਣੇ, ਕਿਹਾ ਕੁਛ ਹੈ ਤੇ ਕੀਤਾ ਕੁਛ ਹੈ, ਇਹ ਤੁਹਾਡੇ ਸਭ ਦੇ ਸਾਹਮਣੇ ਗੱਲ ਹੈ, ਹਨਾ। ਸੋ ਇਹਦੇ ਵਿੱਚ ਇਹ ਆ ਕਿ ਸਾਰਿਆਂ ਨੂੰ ਇੱਕ ਜਗ੍ਹਾ ਤੇ ਜਦੋਂ ਅਸੀਂ ਆ ਜਾਂਗੇ ਤਾਂ ਆਪਦੇ ਹੱਕ ਲੈਣ ਲਈ, ਹਨਾ, ਜੋ ਵੀ ਲੜਾਈ ਹੋਊਗੀ, ਜੋ ਕੁਝ ਵੀ ਹੋਊਗਾ, ਉਹਦੇ ਵਿੱਚ ਵਧੀਆ ਤਰੀਕੇ ਨਾਲ ਸਾਥ ਦੇਣਾ ਪਊਗਾ, ਤਾਂ ਜੋ ਜੋ ਸਰਕਾਰ ਨੇ ਸਾਨੂੰ ਪ੍ਰੋਮਿਸ ਕੀਤੇ, ਸਾਡੇ ਨਾਲ ਵਾਅਦੇ ਕੀਤੇ ਆ, ਉਹਦੇ ਤੋਂ ਸਰਕਾਰ ਕਿੰਨਾ ਕੁ ਸਾਨੂੰ ਦਿੱਤਾ, ਕਿੰਨਾ ਸਾਡੇ ਤੋਂ ਪਿੱਛੇ ਰੱਖਿਆ, ਸਾਨੂੰ ਸਭ ਨੂੰ ਪਤਾ, ਹਨਾ। ਸੋ ਸਭ ਨੂੰ ਅਪੀਲ ਆ ਕਿ ਕਿਉਂਕਿ ਸਾਰਿਆਂ ਦੀ ਡਿਮਾਂਡ ਆ ਕਿ ਸਾਰਿਆਂ ਨੂੰ ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ, ਫਿਰ ਹੀ ਸਾਡਾ ਹੱਲ ਹੋ ਸਕਦਾ। ਬਹੁਤ ਸਾਰੇ ਸਾਥੀਆਂ ਦੇ ਫੋਨ, ਮੈਸੇਜ, ਬੜਾ ਕੁਝ ਮਤਲਬ ਸੁਣਦੇ ਸੀ ਅਸੀਂ। ਸੋ ਸਾਡੇ ਵੱਲੋਂ ਵੀ ਅਪੀਲ ਆ ਕਿ ਹੁਣ ਤੁਹਾਡੇ ਸਭ ਦੇ ਕਹਿਣ ਅਨੁਸਾਰ ਇਹ ਸਾਰਾ ਕੁਝ ਹੋ ਚੱਲਿਆ ਤੇ ਤੁਸੀਂ ਵੀ ਸਾਡਾ ਬਿਲਕੁਲ ਪ੍ਰੋਪਰ ਵਧੀਆ ਤਰੀਕੇ ਨਾਲ ਸਾਥ ਜ਼ਰੂਰ ਦਿਓ। ਔਰ ਇੱਕ ਗੱਲ ਦਾ ਵਾਅਦਾ ਕਰਦੇ ਹਾਂ, ਹੁਣ ਤੱਕ ਜਿੰਨਾ ਵੀ ਸੰਘਰਸ਼ ਕੀਤਾ ਉਹਦੇ ਵਿੱਚ ਅਸੀਂ ਅੱਜ ਤੱਕ ਕੋਈ ਵੀ ਗੱਲ ਪਰਦੇ ਦੇ ਪਿੱਛੇ ਨਹੀਂ ਰੱਖੀ। ਜੋ ਵੀ ਗੱਲਾਂ ਹੋਈਆਂ ਉਹ ਅਸੀਂ ਸਾਰਿਆਂ ਦੇ ਸਾਹਮਣੇ ਐਜ਼ it is ਰੱਖੀਆਂ, ਹਨਾ। ਔਰ ਅੱਗੇ ਤੋਂ ਵੀ ਪ੍ਰੋਮਿਸ ਰਹੂਗਾ ਕਿ ਜੋ ਕੁਝ ਹੋਊਗਾ ਤੁਹਾਡੇ ਸਭ ਦੇ ਸਾਹਮਣੇ ਰੱਖਿਆ ਜਾਊਗਾ। ਪੋਜ਼ਿਟਿਵ ਹੈ, ਨੈਗੇਟਿਵ ਹੈ, ਉਹ ਤੁਹਾਡਾ ਸਭ ਦੇ ਸਾਹਮਣੇ ਆਊਗਾ।
ਤੇ ਇਸ ਕਰਕੇ ਸਾਡੇ ਵੱਲੋਂ ਸਾਰਿਆਂ ਨੂੰ ਅਪੀਲ ਵੀ ਹੈ, ਉਸ ਦਿਨ ਸਾਡੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਹੋਰ ਵੀ ਜੇ ਕੋਈ ਸਾਥੀ ਪਹੁੰਚਣਾ ਚਾਹੁੰਦਾ ਤਾਂ ਉੱਥੇ ਆ ਕੇ ਆਪਣੇ ਗੱਲਬਾਤ ਰੱਖੋ। ਕੋਈ ਮਨ ਵਿੱਚ ਕੋਈ ਗੱਲ ਹੈ ਜਾਂ ਸਾਡੇ ਨਾਲ ਕੋਈ ਤੁਸੀਂ ਸੁਨੇਹਾ ਵੈਸੇ ਲਾਉਣਾ ਚਾਹੁੰਦੇ ਹੋ, ਫੋਨ ਤੇ ਗੱਲ ਕਰਨਾ ਚਾਹੁੰਦੇ ਹੋ, ਆਪਦਾ ਮੈਸੇਜ, ਕਈ ਵਾਰੀ ਮਨ ਵਿੱਚ ਗੱਲ ਹੁੰਦੀ ਹੈ, ਹਨਾ, ਤਾਂ ਜ਼ਰੂਰ ਆਪਦਾ ਵਿਚਾਰ ਦਿਓ। ਤੇ ਬਾਕੀ ਜਿਹੜੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਉਹਨਾਂ ਦਾ ਪਹੁੰਚਣਾ ਤਾਂ ਬਹੁਤ ਜ਼ਰੂਰੀ ਹੈ, ਤਾਂ ਕਿ ਸਾਡੀਆਂ ਜਿਹੜੀਆਂ ਬੈਠ ਕੇ ਗੱਲਾਂ ਬਾਤਾਂ ਸਾਰੀਆਂ ਵਧੀਆ ਤਰੀਕੇ ਨਾਲ ਹੋਣ ਤੇ ਕਿਸੇ ਵੀ ਸਾਥੀ ਦੇ ਮਨ ਵਿੱਚ ਕੋਈ ਗੱਲਬਾਤ ਨਾ ਰਵੇ। ਜੇ ਅਸੀਂ ਪਹਿਲਾਂ ਹੀ ਆਪਦੇ ਮਨ ਵਿੱਚੋਂ ਗੱਲਾਂ ਬਾਤਾਂ ਖਤਮ ਕਰ ਦਿਆਂਗੇ ਤਾਂ ਉੱਥੇ ਜਾ ਕੇ ਕੋਈ ਗੱਲ ਉੱਠਣੀ ਨਹੀਂ, ਹਨਾ। ਜੋ ਵੀ ਪਿੱਛੇ ਹੋ ਗਿਆ ਬਸ ਉਹਨਾਂ ਤੇ ਅਸੀਂ ਮਿੱਟੀ ਪਾਉਣ ਵਿੱਚ ਹੀ ਫਾਇਦਾ। ਜੋ ਹੋ ਗਿਆ ਬਸ ਗਲਤ ਹੈ, ਸਹੀ ਹੈ, ਕੋਈ ਹੈ, ਉਹਦੇ ਤੇ ਆਪਾਂ ਕਿੰਤੂ ਪਰੰਤੂ ਕੋਈ ਵੀ ਸਾਥੀ ਨਾ ਕਰੀਏ, ਹਨਾ। ਸੋ ਇੰਨੀ ਕੁ ਗੱਲਬਾਤ ਹੈ ਤੇ 2 ਤਰੀਕ ਨੂੰ ਮਿਲਦੇ ਹਾਂ ਜੀ, ਸਾਰੇ ਸਾਥੀ ਉੱਥੇ ਪਹੁੰਚੋ ਤੇ ਉਸ ਤੋਂ ਅੱਗੇ ਜੋ ਕੁਝ ਹੋਊਗਾ, ਜੋ ਰਸਤਾ ਨਵਾਂ ਚੱਲੂਗਾ, ਜਿਵੇਂ ਉਹਦੇ ਤੇ ਪਲਾਨ ਹੋਊਗਾ, ਉਹਦੇ ਤੇ ਅਸੀਂ ਜ਼ਰੂਰ ਤੁਹਾਡੇ ਸਭ ਨਾਲ ਗੱਲਬਾਤ ਸਾਂਝੀ ਕਰਾਂਗੇ। ਫਿਲਹਾਲ ਦੀ ਘੜੀ ਆਪਣੀ ਜਿਹੜੀ 8 ਤਰੀਕ ਨੂੰ ਆਪਾਂ ਇੱਕ ਰੈਲੀ ਅਨਾਉਂਸ ਕੀਤੀ ਹੋਈ ਆ, ਜਿਹਦੇ ਨਾਲ ਸੰਬੰਧਿਤ CID ਨਾਲ ਗੱਲਬਾਤ ਚੱਲ ਵੀ ਰਹੀ ਹੈ, ਹਨਾ, ਸਾਨੂੰ ਗੱਲਾਂ ਬਾਤਾਂ। ਪਰ ਅਸੀਂ ਪਹਿਲ ਸਾਡੀ ਇਸ ਗੱਲ ਤੇ ਸੀ ਵੀ ਸਾਡੀ ਜਿਹੜੀ ਆਪਸੀ ਜਿਹੜੇ ਅਸੀਂ ਪੂਰਾ ਪਰਿਵਾਰ ਆ, ਪਹਿਲਾਂ ਅਸੀਂ ਆਪ ਇੱਕ ਪਲੇਟਫਾਰਮ ਤੇ ਆਈਏ ਤੇ ਫਿਰ ਸਾਨੂੰ ਜਿਹੜਾ ਮਤਲਬ ਲੜਾਈ ਲੜਨ ਦਾ ਮਜ਼ਾ ਵੀ ਹੋਵੇ ਤੇ ਸਰਕਾਰ ਨਾਲ ਅਸੀਂ ਕਰੜੇ ਹੱਥੀਂ ਆਪਦੀ ਜੋ ਵੀ ਸਾਡੀ ਮੰਗ ਰਹਿੰਦੀ ਆ ਉਹਨੂੰ ਮਨਾ ਸਕੀਏ, ਹਨਾ। ਸੋ ਉਮੀਦ ਹੈਗੀ ਆ, ਉਮੀਦ ਕਾਇਮ ਆ ਵੀ ਸਾਰਾ ਕੁਝ ਹੋਊਗਾ। ਪੋਜ਼ਿਟਿਵ ਰਹੋ ਸਾਰੇ। ਜੋ ਸਾਡੇ ਨਾਲ ਗੱਲਾਂ ਬਾਤਾਂ ਕਰਨ ਤੋਂ ਸਰਕਾਰ ਭੱਜੀ ਆ, ਅਸੀਂ ਉਹਨਾਂ ਤੋਂ ਆਪਦੀ ਜਿਹੜੀ ਏਕਤਾ ਦੇ ਨਾਲ ਉਹ ਜ਼ਰੂਰ ਲਵਾਂਗੇ ਜੋ ਸਾਡੇ ਹੱਕ ਬਣਦੇ ਆ, ਹਨਾ। ਸੋ ਆਉਣ ਵਾਲਾ ਸਮਾਂ ਪਰਮਾਤਮਾ ਨੂੰ ਅਰਦਾਸ ਕਰਦੇ ਆ ਕਿ ਬਹੁਤ ਵਧੀਆ ਹੋਵੇ। ਸੋ ਬਹੁਤ ਬਹੁਤ ਧੰਨਵਾਦ ਸਾਥੀਓ। ਬਾਕੀ ਜੋ ਗੱਲਬਾਤ ਹੋਊਗੀ, ਹਨਾ, ਉਸ ਤੋਂ ਬਾਅਦ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।